ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਵੀਰੇ ਆਪਣਾ
ਸਤਿ ਸ੍ਰੀ ਅਕਾਲ ਜੀ। ਨਾਮ ਮਨਦੀਪ ਸਿੰਘ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ।
62837 92204।
62837 92 204।
204।
ਜਿਹੜੇ ਆਪਾਂ ਵੈੜ ਦੇਖੀ ਜਾਂਦੇ ਆ, croos ਅੰਗ ਚ ਆ ਗਈ ਹਨਾ?
ਹਾਂਜੀ।
ਸੂਆ ਕਿਹੜਾ ਸੂਈ ਆ ਜੀ ਇਹ?
ਸੂਆ ਇਹ ਜੀ ਤੀਜਾ ਸੂਈ ਹੈਗੀ, ਰਾਤ ਸੂਈ ਹੈਗੀ।
ਠੀਕ ਹੈ, ਬੱਚਾ ਦਿੱਤਾ ਨੀ ਮੇਲ ਕਾਫ ਹਨਾ?
ਹਾਂ ਹਾਂ, ਬੱਸਾ ਦਿੱਤਾ, ਜੇ ਕਿਤੇ ਬੱਸੀ ਦੇਣ ਦੀ ਗੱਲ ਹੀ ਹੋਰ ਹੋ ਜਾਂਦੀ।
ਜੇਰੇ ਦੀ ਆ ਪਈ ਆ ਤੇ ਚੋਣ ਚਵਾ ਕਿਵੇਂ ਨਿਕਲਿਆ?
ਹਾਂ, ਜੇਰੇ ਦੀ ਆਪ ਹੀ ਆ। ਚੋਣ ਚ ਇੱਕ ਨੰਬਰ ਆ।
ਕਿੰਨਾ ਕੁ ਚੋਇਆ ਬੋਲਾ ਪਾਇਆ?
ਬੌਲਾ ਆਪਾਂ ਬੱਚਾ ਰਜਾਇਆ 4 4.5 ਕਿਲੋ ਚੋਇਆਗਾ।
ਠੀਕ ਹੈ, ਤੇ ਧਾਰਾ ਤੂਰਾ ਇੱਕ ਨੰਬਰ ਆ।
ਹਾਂ, ਇੱਕ ਨੰਬਰ।
ਸੋ ਵੀਰੋ ਧਾਰਾ ਦੇਖੋ ਜਮਾ, ਕਿਆ ਬਾਤ ਆ, ਪੂਰਾ ਮੋਟਾ ਝੋਨਾ, ਸਾਫ ਸੁਥਰਾ ਤੇ ਅੱਗੇ ਪਿੱਛੇ ਦਾ ਹਵਾਨਾ ਜਮਾ। ਸੋ ਦੇਖੋ ਚਵਾਈ ਦੇਖੋ, ਪੂਰੀ ਮੋਟੀ ਮੋਟੀ ਚਵਾਈ ਹੈ ਜਮਾ, ਕੋਈ ਭੂਰ ਸਰਲਾ ਨਹੀਂ।
ਥੋੜੀ ਜਿਹੀ ਭਾਲ ਆ ਗਈ, ਹੋਰ ਕੁਛ ਨਹੀਂ ਹੈਗਾ।
ਠੀਕ ਹੈ, ਸੋ ਥਣ ਦੇਖੋ ਚਾਰੇ ਨਿਕਲ, ਬਾਕੀ ਨਾੜਾ ਨੂੜਾ ਹਵਾਨੇ ਤੇ ਬਹੁਤ ਚੰਗੀ ਹੈ।
ਹਾਂ, ਬਾਕੀ ਠੰਡੀ ਸੀ ਲਾ, ਬੱਚਾ ਲਾਓ ਨਾ, ਨਿਆਣਾ ਪਾਓ ਨਾ ਪਾਓ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ, ਸੋ ਮੂੰਹ ਮੱਥਾ ਦੇਖੋ, croos ਅੰਗ ਦੇ ਵਿੱਚ ਆ ਗਈ।
ਹਾਂ,
ਦੁੱਧ ਇਹਨੇ ਜਿੰਨਾ ਪਾਉਣਾ ਫੈਟ ਵਾਲਾ ਪਾਉਣਾ।
ਇਹਦਾ 22-23 ਕਿਲੋ ਦੁੱਧ ਦਿੱਤਾ ਹੋਇਆ ਬਈ ਪਹਿਲਾਂ।
ਐਤਕੀ ਆਪਾਂ ਮੰਨ ਕੇ ਚੱਲੇ ਬਾਈਕ ਮੰਨ ਕੇ ਲੈ ਲੈ ਜਾਏ।
ਹਾਂ, ਲੇਵਾ ਉਹਨੇ ਹੀ ਮੂਹਰੇ ਆ, ਉਹਨੇ ਹੀ ਪਿੱਛੇ ਆ ਦੇਖ।
ਠੀਕ ਹੈ, ਸੋ ਜਿੰਦ ਜਾਨ ਤੇ ਕੱਦ ਕਾਠ ਵਗੈਰਾ ਬੈਠ 'ਚ ਬਹੁਤ ਆ।
ਹਾਂ,
ਤੀਸਰਾ ਸੂਆ ਸੂਈ ਆ, ਅੱਗੇ ਪਿੱਛੇ ਦਾ ਹਵਾਨਾ ਹੈਗਾ ਤੇ ਜੇਰ ਇਹਦੀ ਆਪ ਹੀ ਆ ਥੱਲੇ, ਜੇਰ ਵਾਲੇ ਪਾਸੋਂ ਬੇਫਿਕਰ ਹੋ ਜਾਓ। ਧਾਰਾ ਵੀ ਇਹਨੇ ਮਾਰ ਕੇ ਦਿਖਾਤੀਆਂ। ਤੇ ਇਹਦਾ ਭਾਅ ਆਪਾਂ ਕੀ ਰੱਖਿਆ ਜੀ?
ਭਾ ਮੁੱਲ ਤਾਂ ਇਹਦਾ 70,000 ਆ।
ਠੀਕ ਹੈ,
ਹਾਂ, ਬਾਕੀ ਹੋ ਜੂ ਮੌਕੇ।
ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, 70,000 ਚ ਮਾਨਤਾਨ ਹੋ ਜੂ। ਦੁੱਧ 21 22 22 23 22 23 20 ਤੋਂ ਪਾਰ ਪਾਰ ਚੱਲੂਗੀ।
ਬਾਈ ਲੇਵਾ ਬਾਹਲਾ ਦੇਖ, ਐਡਾ ਲੇਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ, ਜਾਇਜ਼ ਗੱਲ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ।